ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਕੋਕੇਨ, ਜੋ ਕਿ ਕਮਰਸ਼ੀਅਲ ਕੁਆਂਟੀਟੀ ਔਰ ਐਫਲੂਐਂਟ ਫੈਮਿਲੀ ਦੇ ਵਿੱਚ ਅਮੀਰ ਲੋਕਾਂ ਦਾ ਇੱਕ ਨਸ਼ਾ ਮੰਨਿਆ ਜਾਂਦਾ ਹੈ, ਉਹ ਅਸੀਂ ਰਿਕਵਰ ਕੀਤੀ ਹੈ ਇੱਕ ਸੌ ਬਾਰਾਂ ਗ੍ਰਾਮ, ਔਰ ਉਹਦੇ ਚ ਇੱਕ ਨਾਈਜੀਰੀਅਨ ਤੇ ਦੋ ਲੋਕਲ ਜਿਹੜੇ ਆ ਉਹਨਾਂ ਦੇ ਨਾਲ ਦੇ ਸਮਗਲਰਸ, ਉਹ ਅਰੈਸਟ ਹੋਏ ਨੇ, ਔਰ ਇੱਕ ਬੱਤੀ ਬੋਰ ਦਾ ਪਿਸਟਲ ਹੈ। ਇਸ ਤੋਂ ਇਲਾਵਾ ਇੱਕ ਕਿਲੋ ਹੀਰੋਇਨ ਤੇ ਅੱਠ ਲੱਖ ਦਸ ਹਜ਼ਾਰ ਹਵਾਲਾ ਦੀ ਡਰੱਗ ਮਨੀ ਰਿਕਵਰ ਕੀਤੀ ਗਈ ਹੈ ਦੋ ਕੇਸਾਂ ਦੇ ਵਿੱਚ। ਉਹ ਜਿਹੜਾ ਪਹਿਲਾ ਕੇਸ ਹੈ, ਇਹਦੇ ਵਿੱਚ ਕੋਲਿੰਸ ਨਾਮ ਦਾ ਬੰਦਾ ਹੈ ਨਾਈਜੀਰੀਅਨ। ਇਹ ਆਪਣੇ ਬੱਚੇ ਦੇ ਇਲਾਜ ਵਾਸਤੇ ਇੰਡੀਆ ਆਇਆ ਸੀਗਾ ਪਹਿਲਾਂ ਮੈਡੀਕਲ ਟ੍ਰੀਟਮੈਂਟ ਵਾਸਤੇ। ਉਸ ਤੋਂ ਬਾਅਦ ਇਹਨੂੰ ਲੱਗਿਆ ਕਿ ਇੱਥੇ ਇਹਦੇ ਕੰਟੈਕਟਸ ਹੋ ਗਏ ਸਮਗਲਿੰਗ ਰੈਕੇਟਸ ਨਾਲ, ਕਿਉਂਕਿ ਦਿੱਲੀ ਦੇ ਵਿੱਚ ਕਾਫੀ ਜ਼ਿਆਦਾ ਜ਼ੋਰ ਨਾਲ ਇਹਦੇ ਉੱਥੇ ਅਹ, ਵਿਕਰੀ ਹੈਗੀ ਹੈ ਕੋਕੇਨ ਦੀ ਇਨ ਐਫਲੂਐਂਟ ਪਾਰਟੀਆਂ, ਤੇ ਉੱਥੇ ਹੀ ਰਹਿਣ ਲੱਗ ਗਿਆ। ਇਹਨੇ ਓਵਰਸਟੇ ਵੀ ਕੀਤੀ ਹੈ ਔਰ ਇਹ, ਅਹ, ਇਹਨੇ ਕੰਟਰਵੈਂਸ਼ਨ ਵੀ ਕੀਤੀ ਹੈ ਜਿਹੜਾ ਪਾਸਪੋਰਟ ਐਕਟ ਦੀ ਆਪਾਂ ਸਮਝ ਸਕਦੇ ਹਾਂ ਜਾਂ ਵੀਜ਼ਾ ਦੀ। ਔਰ ਇਹਦੇ ਨੂੰ ਮਹਿਰੌਲੀ ਦੇ ਵਿੱਚੋਂ ਸਾਡੀ C I A team led by Inspector Molakdeep, ਇਹਨਾਂ ਨੇ ਫੜਿਆ। ਔਰ ਇਹਦੇ ਨਾਲ ਦੇ ਦੋ ਜਿਹੜੇ ਸਾਥੀ ਨੇ, ਇਸ਼ਪ੍ਰੀਤ ਏਲੀਅਸ ਹਰਸ਼, ਇਹ ਬਸੰਤ ਐਵਨਿਊ ਅੰਮ੍ਰਿਤਸਰ ਦਾ ਹੈ, ਤੇ ਇਹਦਾ ਫਾਦਰ ਜਿਹੜਾ ਇਹ ਮੀਟ ਆਪਣੇ ਅਹ, ਜਿਹੜੀ ਫਿਸ਼ ਦੀ ਦੁਕਾਨ ਹੈ ਇਹਦੀ, ਬਾਰ੍ਹਵੀਂ ਪਾਸ ਹੈ। ਔਰ ਅਖਿਲੇਸ਼ ਵਿਜ ਜਿਹੜਾ ਹੈ, ਇਹ ਵੀ ਬਸੰਤ ਐਵਨਿਊ ਦਾ ਹੈਗਾ, ਪਲਾਸਟਿਕ ਦੀ ਫੈਕਟਰੀ 'ਚ ਕੰਮ ਕਰਦਾ ਹੈ। ਇੱਕ ਪਿਸਟਲ ਬੱਤੀ ਬੋਰ ਵੀ ਇਹ ਤੋਂ ਨਾਲ ਮਿਲਿਆ। ਬੀਕਾਮ ਪੜ੍ਹਿਆ ਹੋਇਆ। ਮੇਨ ਅਖਿਲੇਸ਼ ਵੀ ਇੱਥੇ ਅੰਮ੍ਰਿਤਸਰ ਦੇ ਵਿੱਚ ਰਿਸੀਵਰ ਸੀਗਾ, ਔਰ ਟਾਈਮ ਟੂ ਟਾਈਮ ਜਦੋਂ ਇਹ ਲੈਣ ਜਾਂਦੇ ਸੀਗੇ ਕਾਲਿੰਸ ਤੋਂ ਸਮਾਨ ਤੇ ਕਨਸਾਈਨਮੈਂਟ, WhatsApp ਦੇ ਉੱਤੇ ਹੀ ਕੰਟੈਕਟ ਹੁੰਦਾ ਸੀਗਾ। ਤੇ ਇਹ ਕਈ ਵਾਰ ਆਪ ਵੀ ਗਿਆ ਜਾਂ ਇਹ ਆਪਣੇ ਕਿਸੇ ਹੋਰ ਸਾਥੀ ਰਾਹੀਂ ਮੰਗਵਾਉਂਦਾ ਰਿਹਾ। ਤੇ ਉਸ ਤੋਂ ਬਾਅਦ ਇਹ ਐਫਲੂਐਂਟ ਜਿਹੜੇ ਫੈਮਿਲੀਜ਼ ਨੇ, ਉਹਨਾਂ 'ਚ ਡਿਸਟ੍ਰੀਬਿਊਟ ਹੁੰਦੀ ਰਹੀ ਹੈ। ਉਹਨਾਂ ਦੇ ਉੱਤੇ ਅਸੀਂ ਐਫਲੂਐਂਟ ਸਰਕਲ ਜਿਹੜੇ ਆ, ਉਹਨਾਂ ਦੇ ਉੱਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ ਵਿੱਚ ਕਾਫੀ ਲੋਕ ਸਾਹਮਣੇ ਆਏ ਨੇ, ਉਹਨਾਂ ਤੇ ਅਲੱਗ ਕੰਮ ਹੋ ਹੋ ਰਿਹਾ। ਔਰ ਇਹਦੀ ਬੜੀ ਹਾਈ ਪ੍ਰਾਈਸ ਜਿਹੜੀ ਹੈ ਉਹ ਚਲੀ ਜਾਂਦੀ ਸੀ, ਕਿਉਂਕਿ ਸਾਰੇ ਅਮੀਰ ਲੋਕਾਂ ਦਾ ਨਸ਼ਾ ਇਹਨੂੰ ਮੰਨਿਆ ਜਾਂਦਾ ਹੈ। ਤੇ ਇਸ ਕਰਕੇ ਜਿਹੜਾ ਕਾਲਿੰਸ ਵੀ ਇਸੇ ਕਰਕੇ ਆਪਣੇ ਪਰਿਵਾਰ ਛੱਡ ਕੇ ਇੱਥੇ ਹੀ ਰਹਿ ਰਿਹਾ ਇੰਡੀਆ, ਔਰ ਦਿੱਲੀ ਦੇ ਵਿੱਚੋਂ ਮਹਿਰੌਲੀ ਦੇ ਏਰੀਏ ਚੋਂ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ। ਇਸ ਤੋਂ ਇਲਾਵਾ ਜਿਹੜਾ ਸੈਕੰਡ ਹੀਰੋਇਨ ਦਾ ਜਿਹੜਾ ਕਾਰਟਲ ਬਸਟ ਹੋਇਆ, ਉਹਦੇ ਚ ਰਵੀ ਕੁਮਾਰ ਜਿਹੜਾ ਮੇਨ ਬੰਦਾ ਹੈ ਏਲੀਅਸ ਜੱਗੂ, ਇਹ ਦਾਦੂਪੁਰ ਥਾਣਾ ਮਜੀਠਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ, ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ। ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਕੰਬੋਹ ਥਾਣੇ ਦੇ ਵਿੱਚ।
ਇਹਨੇ ਇਹ ਬਾਹਰ ਪਾਕਿਸਤਾਨੀ ਸਮਗਲਰਸ ਨਾਲ ਇਹਦਾ ਰਾਬਤਾ ਹੋਇਆ ਤੇ ਸ਼ਾਮ ਸਿੰਘ ਜਿਹੜਾ ਇਹਦਾ ਹੋਰ ਸਾਥੀ ਹੈ, ਏਲੀਅਸ ਰਾਹੁਲ, ਕੱਥੂ ਨੰਗਲ ਰੋਡ, ਪੀਐਸ ਮਜੀਠਾ, ਅੰਮ੍ਰਿਤਸਰ ਰੂਰਲ, ਇਹ ਇਹ ਵੀ ਇੱਕ ਕੱਪੜੇ ਦੀ ਫੈਕਟਰੀ 'ਚ ਕੰਮ ਕਰਦਾ ਹੈ। ਇਹ ਡੈਜ਼ਿਗਨੇਟਿਡ ਜਿਹੜੇ ਡ੍ਰੌਪਿੰਗਸ ਹੁੰਦੇ ਸੀ, ਡਰੋਨ ਨੂੰ ਚੁਕਾ ਕੇ ਤੇ ਇੱਥੇ ਅੱਗੇ ਵੇਚਦੇ ਸੀ ਤੇ ਅੱਗੇ ਲੋਕਾਂ ਨੂੰ ਹੈਂਡਓਵਰ ਕਰਦੇ ਸੀ। ਇਹਦੇ ਜਿਹੜੀ ਇੰਪੋਰਟੈਂਟ ਸਿਗਨੀਫੀਕੈਂਟ ਗੱਲ ਹੈਗੀ ਆ, ਉਹ ਹੈਗਾ ਗੁਰਪ੍ਰੀਤ ਜਿਹੜਾ ਖਿਲਚੀਆਂ ਦਾ ਫੜਿਆ ਗਿਆ, ਜਿਹਤੋਂ ਅੱਠ ਲੱਖ ਦਸ ਹਜ਼ਾਰ ਡਰੱਗ ਮਨੀ ਤੇ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਆ, ਇਹ ਬਰਾਮਦ ਹੋਈ ਹੈ। ਇਹ 'ਚ ਜਿਹੜੀ ਮੇਨ ਗੱਲ ਆਈ ਹੈ ਕਿ ਇਹ ਜਿਹੜੀ ਪੈਸਾ ਹਵਾਲੇ ਦਾ, ਇਹ ਨੈਟਵਰਕ ਜਿਹੜਾ ਹਵਾਲਾ ਇਹਨੂੰ ਡੀਲ ਕਰਦਾ ਸੀਗਾ, ਉਹ ਵਾਇਆ ਦੁਬਈ ਪਾਕਿਸਤਾਨ ਜਾਂਦਾ ਸੀਗਾ। ਸੋ ਇਹ ਗੁਰਪ੍ਰੀਤ ਦੇ ਜਿਹੜੀ ਅਹ, ਅਗਲੇ ਜਿਹੜੇ ਲਿੰਕਸ ਨੇ, ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹਦਾ ਸਾਰਾ ਆਪਰੇਸ਼ਨ ਦੋਨੋਂ they were led by Mister Ravinderpal Singh, ਸਾਡੇ ਡੀਸੀਪੀ ਇਨਵੈਸਟੀਗੇਸ਼ਨ, ਜਗਵਿੰਦਰ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ, ਯਾਦਵਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਔਰ ਇਹਦੇ ਵਿੱਚ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਕੋਕੇਨ ਵਾਲੇ ਵਿੱਚ ਵੀ ਤੇ ਹੀਰੋਇਨ ਦੇ ਵਿੱਚ ਵੀ ਔਰ ਹਵਾਲਾ ਦਾ ਹੋਰ ਵੀ ਨੈਟਵਰਕ ਜਿਹੜਾ ਇਹ ਇਹਦਾ ਪਰਦਾਫਾਸ਼ ਹੋਏਗਾ। ਸੋ ਅਸੀਂ ਇਹਦੀ ਇਨਵੈਸਟੀਗੇਸ਼ਨ ਅਜੇ ਔਨ ਔਨ ਹੈ ਸਾਡੇ।
ਸਰ, ਜਿਹੜਾ ਫਿਸ਼ ਵਾਲਾ ਹੈ, ਜਿਹੜਾ ਇੱਕ ਨਾਮੀ ਫਿਸ਼ ਵਾਲਾ ਦੱਸਿਆ ਜਾ ਰਿਹਾ ਅੰਮ੍ਰਿਤਸਰ ਦਾ, ਤੇ ਇਹ ਕਿੱਥੇ ਕਿੱਥੇ ਸਪਲਾਈ ਕਰਦੇ ਸੀ? ਦੁਕਾਨ ਦੀ ਆੜ ਹੁੰਦਾ ਸੀ, ਕਿਵੇਂ ਹੁੰਦਾ ਸੀ?
ਦੇਖੋ, ਬੇਸਿਕਲੀ ਇਹਨਾਂ ਦੇ ਆਪਣੇ ਗਰੁੱਪ ਬਣੇ ਹੋਏ ਆ, ਜਿਹੜੇ ਫਰੈਂਡਸ ਦੇ ਸਮਝ ਲਓ ਜਾਂ ਜਿਨ੍ਹਾਂ ਨੇ ਰਿਸੀਵਰਸ ਦੇ ਗਰੁੱਪ, ਜਿਨ੍ਹਾਂ ਨੂੰ ਇਹ ਯੂਜ਼ੇਜ ਦੀ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਅਮੀਰ ਜ਼ਾਦੇ ਨੇ ਉਹ ਇਸ ਗੱਲ ਨੂੰ ਇੱਕ ਫੈਸ਼ਨ ਵੀ ਸਮਝਦੇ ਨੇ ਔਰ ਅ, ਦਿੱਲੀ ਵਗੈਰਾ ਮੈਟਰੋਪੋਲੀਟਨ ਸਿਟੀਜ਼ ਦੇ ਵਿੱਚ ਤਾਂ ਬਹੁਤ ਪ੍ਰੈਵਲੈਂਸ ਹੈ ਜਾਂ ਮੁੰਬਈ ਵਗੈਰਾ 'ਚ। ਔਰ ਇਹ ਕਾਲਜ ਤੋਂ ਵੀ ਪਤਾ ਲੱਗਿਆ ਕਿ ਬਹੁਤ ਵੱਡੇ ਲੈਵਲ ਤੇ ਉੱਥੇ ਕੰਮ ਚੱਲ ਰਿਹਾ। ਤੇ ਉਸ ਤੋਂ ਬਾਅਦ ਇਹਨਾਂ ਨੇ ਸੰਪਰਕ ਕਰਕੇ ਦਿੱਲੀ ਦੇ ਵਿੱਚ ਇੱਥੇ ਆਪਣੇ ਗਰੁੱਪਸ ਦੇ ਵਿੱਚ ਬੜਾ ਸੀਕ੍ਰੀਟਿਵਲੀ ਇਹ ਕੰਮ ਚੱਲਦਾ ਰਿਹਾ। ਇਹ ਨਹੀਂ ਕੋਈ ਬਹੁਤ ਓਪਨਲੀ ਆਪਾਂ ਕਹਿ ਸਕਦੇ ਹਾਂ ਵੀ ਇਹ ਸਾਰਿਆਂ ਨੂੰ ਹੀ ਪਤਾ ਸੀ ਜਾਂ ਇਹਨਾਂ ਦਾ ਬੜਾ ਸੀਕ੍ਰੀਟ ਗਰੁੱਪ ਹੈਗਾ, ਉਹਦੇ ਵਿੱਚ ਹੀ ਇਹ ਸਪਲਾਈ ਅੱਗੇ ਕਰਦੇ ਸੀ। ਔਰ ਇਹਦੀ ਪ੍ਰਾਈਸ ਵੀ ਬੜੀ ਐਕਸਪੈਂਸਿਵ ਤੌਰ ਤੇ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਬੱਚੇ ਲੈਣਗੇ ਹੀ। ਤੋ ਅਹ, ਜੋ ਅੰਦਾਜ਼ਾ ਹੈਗਾ ਕਿ ਤਕਰੀਬਨ ਵੀਹ ਹਜ਼ਾਰ ਰੁਪਏ ਪਰ ਗ੍ਰਾਮ ਤੱਕ ਵੀ ਵੇਚਦੇ ਰਹੇ ਹੈ, ਜੋ ਇਹਨਾਂ ਦੀ ਪੁੱਛਗਿੱਛ ਆਇਆ। ਸੋ ਜਿੱਦਾਂ ਜਿਹੋ ਜਿਹੀ ਮੌਕਾ ਹੁੰਦਾ, ਉਹੋ ਜਿਹੀ ਇਹ ਕੀਮਤ ਲਾ ਦਿੰਦੇ ਰਹੇ ਹੈ।
ਸਰ, ਬੜੀ ਵੱਡੀ ਰਿਕਵਰੀ, ਕਿਉਂਕਿ ਇਸ ਤਰ੍ਹਾਂ ਦੀ ਰਿਕਵਰੀ ਘੱਟ ਹੀ ਹੁੰਦੀ ਹੈ। ਇਹ ਪਾਰਟੀਆਂ ਕਿਹੜੀ ਕਿਹੜੀ ਪਾਰਟੀਆਂ ਜਾਂਦੀ ਰਹੀਆਂ? ਕਿਉਂਕਿ ਅਕਸਰ ਇੱਦਾਂ ਦੀ ਪਾਰਟੀਆਂ ਜਿਹੜੀਆਂ ਹੁੰਦੀਆਂ।
ਅੰਮ੍ਰਿਤਸਰ 'ਚ ਵੀ ਬਹੁਤ ਜਗ੍ਹਾ ਕਿਤੇ ਪਾਰਟੀ ਹੋਈ ਸਰ, ਜਾਂਚ ਸਾਹਮਣੇ ਆਇਆ ਕਿੱਥੇ?
ਦੇਖੋ ਜੀ, ਉਹ ਆਪਾਂ ਕਰ ਰਹੇ ਹਾਂ, ਮੈਂ ਤੁਹਾਨੂੰ ਤਾਂ ਨਹੀਂ ਅਜੇ ਕਰ ਰਿਹਾ, ਫਿਰ ਉਹ ਬੰਦੇ ਸਾਰੇ ਅਲਰਟ ਹੋ ਜਾਂਦੇ। ਅਸੀਂ ਦੋ ਬੰਦੇ ਤਾਂ ਹੀ ਡਿਲੇ ਜੋ ਤੁਹਾਨੂੰ ਇਹ ਇਨਫੋਰਮੇਸ਼ਨ ਦਿੱਤੀ ਹੈ, ਕਿਉਂਕਿ ਫੜਨਾ, ਨੈਟਵਰਕ ਤੋੜਨਾ ਔਰ ਸਾਰੀਆਂ ਚੀਜ਼ਾਂ ਨੂੰ ਔਨ ਫਾਈਲ ਲਿਆਉਣਾ ਟਾਈਮ ਲੱਗ ਜਾਂਦਾ। ਹੁਣ ਵੀ ਇਹਦੇ ਤੇ ਕੰਮ ਚੱਲ ਰਿਹਾ। ਮੇਨ ਗੱਲ ਹੈ ਕਿ ਕੋਕੇਨ ਇੱਕ ਕਮਰਸ਼ੀਅਲ ਕੁਆਂਟੀਟੀ ਜਿਹੜੀ ਹੈ, ਇਹਦੇ ਤੁਹਾਡੇ ਧਿਆਨ ਚ ਲਿਆਦਾ, ਹੀਰੋਇਨ ਜਿਹੜੀ ਹੈ, ਢਾਈ ਸੌ ਗ੍ਰਾਮ ਦੇ ਉੱਤੇ ਕਮਰਸ਼ੀਅਲ ਬਣਦੀ ਹੈ। ਜਿਹੜੀ ਕੋਕੇਨ ਹੈ, ਉਹ ਸੌ ਗ੍ਰਾਮ ਦੇ ਉੱਤੇ ਕਮਰਸ਼ੀਅਲ ਹੈ। ਸੋ ਤੁਸੀਂ ਇਹਦੀ ਦੇਖ ਸਕਦੇ ਹੋ ਕਿ
ਸਰ, ਕੀ ਕਿ ਵੇਚਣ ਦਾ ਕੰਮ ਵੀ ਕਰਦਾ ਸੀ, ਜਿਹੜਾ ਵਪਾਰੀ ਬਣ ਗਿਆ ਸੀ ਇੱਕ ਤਰ੍ਹਾਂ ਦਾ, ਜਿਹੜਾ ਫਿਸ਼ ਵਾਲੇ ਦਾ ਲੜਕਾ, ਜਿਹੜਾ ਫਿਸ਼ ਵਾਲੇ ਦਾ ਲੜਕਾ ਬਸੰਤ ਹੈ, ਉਹ ਜਿਹੜਾ ਵਪਾਰੀ ਬਣ ਗਿਆ ਸੀ ਇੱਕ ਤਰ੍ਹਾਂ ਦਾ।
ਹਾਂਜੀ, ਵਪਾਰੀ ਰਿਸੀਵਰ ਹੈ ਤੇ ਡਿਸਟ੍ਰੀਬਿਊਟਰ ਹੈ, ਇਹ ਸਮਝ ਸਕਦੇ ਹੋ ਤੁਸੀਂ, ਦੋਨੋਂ ਚੀਜ਼ਾਂ ਹੈ।
ਕਿਉਂਕਿ ਇਹਦੇ ਨਾਲ ਬਹੁਤ ਸਾਰੇ ਮੁੰਡੇ ਕਨੈਕਟਡ ਨੇ ਜਿਹੜੇ ਕਿ ਪਾਰਟੀਆਂ ਕਰਦੇ ਨੇ, ਕਿਉਂਕਿ ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਤੇ ਬਹੁਤ ਵੱਡੇ ਲੈਵਲ ਤੇ ਕੰਮ ਕਰ ਰਹੇ ਨੇ।
ਬਿਲਕੁਲ, ਮੈਂ ਤਾਂ ਤੁਹਾਨੂੰ ਰਿਕੁਐਸਟ ਕਰੂੰਗਾ, ਸਾਡੇ ਨਾਲ ਵੀ ਸ਼ੇਅਰ ਕਰੋ ਜੇ ਕਈ ਵਾਰ ਸਾਡੇ ਕੋਲ ਨਹੀਂ ਗੱਲ ਆਉਂਦੀ। ਜੋ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, I would request the public also through you ਕਿ ਸਾਨੂੰ ਜ਼ਰੂਰ ਇਹਦੇ ਬਾਰੇ ਇਨਫੋਰਮੇਸ਼ਨ ਦੇਣ, ਸੋ that ਅਸੀਂ ਜਿਹੜੀ ਸਾਰੀ ਚੇਨ ਹੈ ਬ੍ਰੇਕ ਕਰ ਲਈਏ ਔਰ ਬੈਕਬੋਨ ਟੁੱਟੇ, ਤਾਂ ਕਿ ਇਹ ਜਿਹੜਾ ਸਾਡੇ ਏਰੀਏ ਦੇ ਵਿੱਚੋਂ ਇਹ ਕੰਮ ਖਤਮ ਹੋਵੇ। ਪਰ ਜੋ ਕਾਲਿੰਸ ਦੇ ਦੱਸਣ ਮੁਤਾਬਕ ਇਹਨਾਂ ਦੇ ਬਹੁਤ ਸਾਰੇ ਹੋਰ ਟਿਕਾਣੇ ਵੀ ਨੇ ਪੰਜਾਬ ਹਰਿਆਣਾ ਦੇ ਵਿੱਚ। ਇਹੋ ਜਿਹੇ ਹੋਰ ਬਹੁਤ ਸ- ਜਿਹੜੇ ਰਿਸੀਵਰਸ ਨੇ ਔਰ ਡਿਸਟ੍ਰੀਬਿਊਟਰ ਨੇ ਕਾਲਿੰਸ ਦੇ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ, ਜਿਹੜੇ ਦੂਜੇ ਸ਼ਹਿਰਾਂ 'ਚ ਪੰਜਾਬ ਦੇ ਵਿੱਚ ਪ੍ਰੈਵਲੈਂਟ ਹੈ।
ਅੱਛਾ, ਉੱਥੇ ਵੀ ਜਾਂਦਾ ਸੀ ਰੈਸਟੋਰੈਂਟ?
ਹਾਂਜੀ, ਉਹ ਤੋਂ ਉਹ ਬੰਦੇ ਅਲੱਗ ਲੈ ਕੇ ਆਉਂਦੇ ਸੀ, ਉਹ ਅਲੱਗ ਬੰਦੇ ਹੈਗੇ ਜੀ।
ਤੇ ਕਾਲਜ ਨਾਲ ਕਿਵੇਂ ਜੁੜਿਆ?
ਦੇਖੋ ਭਾਈ ਸਾਹਿਬ, ਜਦੋਂ ਕਿਸੇ ਕੰਮ 'ਚ ਬੰਦਾ ਲੱਗ ਜਾਂਦਾ ਹੈ ਨਾ, ਕੋਈ ਨਾ ਕੋਈ ਰਸਤਾ ਲੱਭ ਪੈਂਦਾ ਔਰ ਆਪਾਂ ਨੂੰ ਵੀ ਪਤਾ ਕਿ ਜਿਹੋ ਜਿਹੀ ਆਪਣੀ ਡਿਮਾਂਡ ਹੁੰਦੀ ਹੈ, ਕੋਈ ਨਾ ਕੋਈ ਆਪਾਂ ਨੂੰ ਇਹ ਰਸਤਾ ਲੱਭ ਜਾਂਦਾ। ਔਰ ਦਿੱਲੀ ਵਗੈਰਾ ਦੇ ਵਿੱਚ ਆਮ ਪਾਰਟੀਆਂ ਉਹ ਕਹਿੰਦੇ ਕਾਫੀ ਪ੍ਰੈਵਲੈਂਟ ਨੇ, ਜੋ ਪੁੱਛ ਗਿੱਛ ਆਇਆ, ਔਰ ਉੱਥੋਂ ਫਿਰ ਇਹ ਗਾਂਹ ਤੋਂ ਗਾਂਹ ਕੰਟੈਕਟ ਕਰ ਲੈਂਦੇ ਵੀ ਤੁਹਾਨੂੰ ਕਿੱਥੋਂ ਆਇਆ। ਫਿਰ ਅੱਗੇ ਉਹ ਇਹਦਾ ਨਾਈਜੀਰੀਅਨ ਦਾ ਲਿੰਕ ਹੋ ਗਿਆ, ਫਿਰ ਇਹਦਾ ਸਿੱਧਾ ਰਾਬਤਾ ਹੋ ਗਿਆ। So it is basically a chain.
ਇਹਦੀ ਫੈਮਿਲੀ।
ਮਤਲਬ ਇਸ ਬਾਰੇ ਵੀ ਕੋਈ ਟਿ- ਟਿੱਪਣੀ ਕਰਨ ਜੋਗੇ ਨਹੀਂ ਰਹਿੰਦਾ ਬੰਦਾ, ਜਦੋਂ ਇੰਨੀ ਬਦਨਾਮੀ ਹੋ ਜਾਂਦੀ ਹੈ ਸ਼ਹਿਰ 'ਚ।
ਸਰ, ਕਈ ਹੁੱਕਾਬਾਜ਼ ਵਗੈਰਾ ਵੀ ਨੇ ਕਿ ਉਹਨਾਂ ਤੇ ਵੀ ਰੇਡ ਕੀਤੇ ਜਾਂਦੇ?
ਭਾਈ ਸਰ, ਅਸੀਂ ਨਾ ਮੈਂ ਤੁਹਾਨੂੰ ਉਹੀ ਬੇਨਤੀ ਕੀਤੀ ਹੈ ਕਿ ਪਹਿਲਾਂ ਇੱਕ ਇੱਕ ਬੰਦੇ ਨੂੰ ਅਸੀਂ ਲੈ ਕੇ ਆ ਕੇ ਇਨਵੈਸਟੀਗੇਟ ਕਰ ਰਹੇ ਹਾਂ। ਜਿਹਦਾ ਜਿਹਦਾ ਜਿੱਦਾਂ ਰੋਲ ਹੋਏਗਾ, ਉਹਦੇ ਖਿਲਾਫ ਉਦਾਂ ਹੀ ਲੀਗਲ ਐਕਸ਼ਨ ਹੋਏਗਾ। ਉਸ ਤੋਂ ਬਾਅਦ ਜੇ ਕੋਈ ਬੰਦਾ ਕੋਈ ਆਪਣੀ ਪਬਲਿਕ ਪਲੇਸ ਹੈ ਜਾਂ ਰੈਸਟੋਰੈਂਟ ਹੈ ਜਾਂ ਜੋ ਹੁੱਕਾ ਬਾਰ ਤੁਸੀਂ ਕਹਿ ਰਹੇ ਹੋ, ਜੇ ਉਹਦਾ ਯੂਜ਼ੇਜ ਕਿਤੇ ਆਉਂਦਾ ਹੈ ਤੇ nobody will be spared.
Sir, Nigerian ਜਿਹੜਾ ਪਹਿਲੀ ਵਾਰ ਕਦੋਂ ਆਇਆ ਤੇ ਹੁਣ ਤੱਕ ਕਿੰਨੀ ਦੇਰ ਹੋ ਗਈ ਹੈ ਇੰਡੀਆ ਦੇ ਵਿੱਚ?
ਇਹ ਆਇਆ ਜੀ ਅਹ, ਹਾਂਜੀ, ਤੇਈ ਚ, ਦੋ ਹਜ਼ਾਰ ਤੇਈ ਚ। ਬਿਆਲੀ ਸਾਲ ਦੀ ਇਹਦੀ ਉਮਰ ਹੈ।
ਸਰ, ਕਿੰਨੀਆਂ ਕੰਸਾਈਨਮੈਂਟ ਕਰ ਚੁੱਕਾ ਸਰ ਹੁਣ ਤੱਕ?
ਦੇਖੋ, ਮੈਂ ਤਾਂ ਤੁਹਾਨੂੰ ਦੱਸਿਆ, ਦਿੱਲੀ ਦੇ ਵਿੱਚ ਬਹੁਤ ਵਧੀਆ ਨੈਟਵਰਕ ਚਲਾ ਰਹੇ ਨੇ। ਇਹ ਇਕੱਲਾ ਨਹੀਂ ਹੈ, ਹੋਰ ਵੀ ਬਹੁਤ ਸਾਰੇ ਲੋਕ ਨੇ। ਤੇ ਉਹਦੇ ਚ ਕਿਉਂਕਿ ਇਹਦਾ ਨੈਟਵਰਕ ਇੰਨੇ ਦੋ ਢਾਈ ਸਾਲ ਚ ਤੁਹਾਨੂੰ ਪਤਾ ਬਹੁਤ ਫੈਲਾ ਲਿਆ ਨੇ। ਪੰਜਾਬ ਦੇ ਹੋਰ ਸ਼ਹਿਰਾਂ 'ਚ, ਹਰਿਆਣੇ ਦੇ ਹੋਰ ਸ਼ਹਿਰਾਂ 'ਚ ਵੀ ਇਹਦੇ ਦੱਸਣ ਮੁਤਾਬਕ ਇਹਦੇ ਡਿਸਟ੍ਰੀਬਿਊਟਰ ਹੈਗੇ, ਜਿਹੜੇ ਅਸੀਂ ਜਿਹੜੇ ਸਾਡੇ ਹੁਣ ਰਡਾਰ ਤੇ ਨੇ।
ਸਰ, ਕਿੰਨੀ ਦੇਰ ਦੇ ਵੀਜ਼ੇ ਤੇ ਆਇਆ ਸੀਗਾ ਤੇ ਹੁਣ ਐਕਸਟੈਂਡ ਕਰਵਾਇਆ ਸੀ?
ਹੁਣ ਤੱਕ ਉਹ ਕੋਈ ਅਹ, ਤੁਹਾਨੂੰ ਮੈਂ ਦੱਸਿਆ, ਇਲੀਗਲੀ ਰਹਿ ਰਿਹਾ ਹੁਣ। ਹੁਣ ਕੋਈ ਇਹਦਾ ਲੀਗਲ ਵੀਜ਼ਾ ਜਾਂ ਕੋਈ ਸਟੇ ਦੀ ਪ੍ਰੋਵੀਜ਼ਨ ਨਹੀਂ ਹੈ।
ਅੱਛਾ ਸਰ, ਇੱਕ ਹੋਰ ਮਾਮਲਾ ਹੈਗਾ ਕਿ ਰਮਨਦੀਪ।